ਜਿੱਦਾਂ ਕਿ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ, ਆਪਾਂ ਕੁਝ ਦਿਨ ਪਹਿਲੋਂ ਕਿਡਨੀ ਹਸਪੀਟਲ ਵੀ ਭਾਜੀ ਨੂੰ ਮਿਲਣ ਗਏ ਸੀ ਤੇ ਉਦੋਂ ਭਾਜੀ ਦੀ ਕੰਡੀਸ਼ਨ ਕਾਫੀ ਖਰਾਬ ਸੀਗੀ। ਉਮੀਦ ਇਹ ਲਾਈ ਸੀ ਕਿ ਕਿਡਨੀ ਟਰਾਂਸਪਲਾਂਟ ਤੋਂ ਬਿਨਾਂ ਹੀ ਭਾਜੀ ਦੀ ਰਿਕਵਰੀ ਹੋ ਜਾਵੇ, ਤੇ ਬਟ ਤੁਹਾਨੂੰ ਪਤਾ ਹੈ ਨਾ ਵੀ ਜੋ ਪਰਮਾਤਮਾ ਨੂੰ ਮਨਜ਼ੂਰ ਆ ਹੋਣਾ ਤਾਂ ਉਹੀ ਆ ਨਾ ਸੋਨੂੰ ਭਾਈ।
ਪੂਰੀ ਸਹੀ ਗੱਲ। ਆਪਾਂ ਜੋ ਜਿੱਦਾਂ ਲਾਇਆ ਡਾਕਟਰਾਂ ਨੇ ਆਪਣਾ ਡਾਇਲਿਸ ਵਗੈਰਾ 10-11 ਹੋਏ ਆ, ਪਰ ਜਿੰਨੇ ਤੇ ਜਿੱਦਾਂ ਉੱਧਰ 15 ਤੋਂ ਸ਼ੁਰੂ ਹੁੰਦੀ ਆ।
ਹਾਂਜੀ ਹਾਂਜੀ ਹੂੰ ਹੂੰ ਹਾਂਜੀ।
ਤੇ ਪਰ ਆਪਣੀ ਨਾ ਜਿੱਦਾਂ ਪਹਿਲੇ ਦਿਨ ਵੀ ਗਏ ਸੀਗੇ 2.5 ਆ, ਅੱਜ ਵੀ 2.5 'ਤੇ ਹੀ ਖੜ੍ਹੀ ਆ।
ਅੱਛਾ।
ਹਾਂ, ਡੈਡ ਹੀ ਆ ਸਮਝ ਲਾ, ਤਾਂ ਮਹਾਰਾਜ ਹੀ ਇੱਦਾਂ ਲਈ ਫਿਰਦਾ। ਜਦੋਂ 15 ਤੋਂ ਸ਼ੁਰੂ ਹੁੰਦੀ 2.5 ਤੇ ਤੁਹਾਨੂੰ ਪਤਾ ਲਾਸਟ ਹੀ ਆ, ਕੁਛ ਵੀ ਨਹੀਂ।
ਹਾਂਜੀ ਹਾਂਜੀ।
ਅਤੇ ਮਹਾਰਾਜ ਦੇ ਆਸਰੇ ਕੋਈ ਉੱਦਾਂ ਫਰਕ ਨਹੀਂ ਇੱਦਾਂ ਪਿਆ, ਚੱਲੀ ਨਹੀਂ, ਰਿਸਪੋਂਸ ਨਹੀਂ ਦਿੱਤਾ ਜਿੱਦਾਂ।
ਬਾਕੀ ਉੱਦਾਂ ਜਿਸ ਦਿਨ ਤੁਸੀਂ ਐਡਮਿਟ ਹੋਏ ਸੀ ਭਾਜੀ, ਉਦੋਂ ਤੁਹਾਨੂੰ ਉਮੀਦ ਹੈਗੀ ਸੀ ਹੈ ਨਾ?
ਹਾਂ, ਨਹੀਂ ਨਹੀਂ, 10-15 ਦਿਨ ਤਾਂ ਡਾਕਟਰ ਨੇ ਵੀ ਟਰਾਈ ਕਰਨਾ ਸੀ, ਉਹ ਕਹਿੰਦਾ ਵੀ ਪੂਰੀ ਕਰਾਂਗੇ ਵੀ ਜੇ ਹੋ ਜਾਵੇ, ਪਰ ਜਦੋਂ ਢਾਈਆਂ ਤੋਂ 3 ਵੀ ਨਹੀਂ ਹੋਈ, 15 ਤਾਂ ਦੂਰ ਦੀ ਗੱਲ ਆ ਨਾ, 3 ਵੀ ਨਹੀਂ ਹੋਈ, ਪਤਾ ਨਹੀਂ ਮਹਾਰਾਜ ਨੂੰ ਹੁਣ ਜੋ ਵੀ ਮਨਜ਼ੂਰ ਆ।
ਹਾਂਜੀ। ਹੂੰ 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 ਹੂੰ। ਸੋਨੂੰ ਭਾਈ, ਜਿੱਦਾਂ ਪਲੇਅਰ ਸਵੇਰੇ ਵੀ ਮਿਹਨਤ ਕਰਦਾ, ਸ਼ਾਮ ਨੂੰ ਵੀ ਕਰਦਾ, ਬੈੱਡ ਦੀ ਰੈਸਟ ਤਾਂ ਮਿਹਨਤ ਤੋਂ ਬਾਅਦ ਹੀ ਹੁੰਦੀ ਹੈ ਨਾ। ਜਿੱਦਾਂ ਹੁਣ ਕਿੰਨੇ ਦਿਨ ਹੋ ਗਏ ਤੁਹਾਨੂੰ, ਮਤਲਬ ਕਿ ਇੱਦਾਂ ਤੁਸੀਂ ਬੈਠੇ ਹੋਏ ਆ, ਤੇ ਇੱਕ ਪਲੇਅਰ ਬੰਦੇ ਨੂੰ ਇੱਦਾਂ ਬਹਿਣਾ ਭਾਜੀ ਬਹੁਤ ਔਖਾ।
ਹਾਂਜੀ ਹਾਂਜੀ। ਹਾਂ, ਬਹੁਤ ਔਖਾ ਵਾ, ਹੁਣ ਪਏ ਆ, ਸਾਰਾ ਲੱਕ ਲੁੱਕ ਲੱਤਾਂ ਦੁਖਦੀਆਂ ਵਾ, ਹੁਣ ਇੰਨਾ ਕੁ ਚਿਰ ਬੰਦਾ ਕਿੰਨਾ ਕੁ ਪਿਆ ਰਹੂਗਾ, ਹੈ ਨਾ।
ਹਾਂਜੀ।
ਰਾਤ ਨੂੰ ਵੀ ਸੌਣਾ, ਦਿਨੇ ਵੀ ਪਿਆ ਹੀ ਰਹੀਦਾ ਵਾ।
ਹੂੰ
ਮਾੜਾ ਮੋਟਾ ਚੱਲ ਉੱਠਦੇ ਹਾਂ ਅਤੇ ਬਹੁਤ ਸਰੀਰ ਸਗੋਂ ਦੀ ਸਾਰਾ ਲੱਕ ਲੁੱਕ ਢੂਈ ਸਾਰੀ ਪੈ ਪੈ ਕੇ ਦੁਖਦੀ ਆ।
ਹੂੰ।
ਹਾਂ, ਔਖਾ ਹੀ ਆ, ਤੁਹਾਨੂੰ ਪਤਾ ਪੈਣਾ ਵੀ ਕਿਹੜਾ ਸੌਖਾ ਮੰਜੇ 'ਤੇ, ਹੈ ਨਾ।
ਹਾਂਜੀ ਹਾਂਜੀ। ਪਰ ਜਿੱਦਾਂ ਸੋਨੂੰ ਭਾਈ ਆਪਾਂ ਕੱਲ੍ਹ ਵੀ ਗੱਲ ਕਰਦੇ ਸੀ ਫੋਨ 'ਤੇ, ਜਿੰਨੇ ਵੀ ਤੁਹਾਡੇ ਨਾਲ ਪੁਰਾਣੇ ਪਲੇਅਰ ਖੇਡਦੇ ਰਹੇ ਆ ਹੈ ਨਾ, ਸਾਰਿਆਂ ਨੇ ਸਾਥ ਦਿੱਤਾ।
ਹਾਂ ਹਾਂ, ਨਹੀਂ ਸਾਰੇ ਭਾਈ ਵਧੀਆ, ਸਾਰਿਆਂ ਨੇ ਸਾਥ ਦਿੱਤਾ ਵੀ ਆਹ ਹੀ ਖੱਟਿਆ ਭਾਈ ਕਬੱਡੀ 'ਚ ਜੇ ਕਹੀਏ।
ਹੂੰ।
ਅਤੇ ਅੱਜ ਪਤਾ ਲੱਗਦਾ ਵਾ ਸਾਰੇ ਬੰਦੇ ਜਿਹਨਾਂ ਕਦੀ ਫੋਨ, ਚਲੋ ਨਹੀਂ ਵੀ ਮੇਲ ਮਿਲਾਪ ਹੁੰਦਾ, ਕੰਮਾਂ ਕਾਰਾਂ 'ਚ ਅਗਾਂਹ ਫੈਮਲੀਆਂ ਬਣ ਜਾਂਦੀਆਂ ਹੈ ਨਾ, ਪਰ ਸਾਰਿਆਂ ਦੇ ਫੋਨ ਆਏ, ਸਾਰਿਆਂ ਦਾ ਬਹੁਤ ਧੰਨਵਾਦ, ਵਧੀਆ Help ਸਾਰੇ ਕਰਨ ਡਏ ਆ, ਨਾਲ ਖੜ੍ਹੇ ਆ ਜਿੰਨੇ ਵੀ ਹੈਗੇ ਆ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
25 ਸਾਲ ਹੋ ਗਏ, ਜਿੰਨੇ ਵੀ ਮੁੰਡੇ ਨਾਲ ਸੀ ਸਾਰਿਆਂ ਦੇ ਫੋਨ ਆਏ।
ਹੂੰ
ਅਤੇ ਵਧੀਆ ਆਪਾਂ ਕਹਿੰਦੇ ਧੰਨਵਾਦ ਆ, ਮਹਾਰਾਜ ਉਹਨੇ ਚੜ੍ਹਦੀਆਂ ਕਲਾਂ 'ਚ ਰੱਖੇ ਸਾਰਿਆਂ ਨੂੰ।
ਹੂੰ। ਸੋਨੂੰ ਭਾਈ, ਉੱਧਰ ਨਾ ਤੁਹਾਡੀ ਕੰਡੀਸ਼ਨ ਨਹੀਂ ਸੀ ਹੈਗੀ ਬੋਲਣ ਦੀ, ਆਪਾਂ ਥੋੜ੍ਹੀ ਬਹੁਤ ਗੱਲਬਾਤ ਕੀਤੀ ਆ ਹਨਾ, ਉਦੋਂ ਤੁਹਾਡੇ ਕੋਲ ਬੋਲ ਵੀ ਨਹੀਂ ਹੁੰਦਾ ਸੀਗਾ।
ਥੋੜ੍ਹੀ ਆ ਘੱਟ ਬੋਲਣ ਦਾ ਸੋਜ ਪਈ ਸੀ ਨਾ, ਜਿੱਦਾਂ ਸੁਣਨੋਂ ਵੀ ਹਟ ਗਿਆ ਸੀਗਾ ਅਤੇ ਬੋਲਣੋਂ ਵੀ ਥੋੜ੍ਹਾ ਹਟ ਗਏ, ਇੱਥੇ ਵਿੱਚ ਸੋਜ ਪੈ ਗਈ ਸੀਗੀ ਉਹਦਾ ਕਰਕੇ।
ਹੂੰ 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 ਹੂੰ। ਹੁਣ ਸੋਨੂੰ ਵੀਰੇ, ਜਿੰਨੇ ਮੂੰਹ ਓਨੀਆਂ ਗੱਲਾਂ ਹਨਾ, ਤੇ ਵੈਸੇ ਪ੍ਰੋਬਲਮ ਤੁਹਾਨੂੰ ਹੋਈ ਕਿੱਦਾਂ, ਥੋੜ੍ਹਾ ਜਿਹਾ ਵਿਸਤਾਰ ਦੇ ਨਾਲ ਦੱਸੋ, ਕਿਉਂਕਿ ਨਵੇਂ ਪਲੇਅਰ ਆ, ਚਲੋ ਉਹਨਾਂ ਨੂੰ ਵੀ ਪਤਾ ਲੱਗ ਜਾਵੇ ਹਨਾ ਵੀ ਚੀਜ਼ਾਂ ਦਾ ਖਿਆਲ, ਆਪਣੀ ਸਿਹਤ ਦਾ ਖਿਆਲ ਰੱਖਣਾ ਨਾ।
ਹਾਂਜੀ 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 ਹਾਂਜੀ। ਨਹੀਂ, ਜਿੱਦਾਂ ਚਲੋ ਹੁਣ ਕਬੱਡੀ ਵਾਲਿਆਂ 'ਤੇ ਤਾਂ ਤੁਹਾਨੂੰ ਪਤਾ ਹੀ ਆ ਵੀ ਕੁਛ ਵੀ ਆ ਤਾਂ ਇਹਦਾ ਲੱਗ ਹੀ ਜਾਂਦਾ ਹੈ ਨਾ ਉਲਟਾ।
ਹੂੰ ਹੂੰ। ਹਾਂਜੀ।
ਅਤੇ ਪਰ ਮਹਾਰਾਜ ਦੀ ਮਿਹਰ ਨਾਲ ਆਪਣੇ ਨਹੀਂ ਜਿੱਦਾਂ ਬੰਦਿਆਂ ਨੇ ਵਿੱਚੋਂ ਗੱਲ ਇੱਦਾਂ ਫੈਲਾਈ, ਕੋਈ ਪ੍ਰੋਟੀਨ ਖਾ ਲਈ ਜਾਂ ਇੱਦਾਂ ਇਹਨੇ ਹੈ ਨਾ, ਪਰ ਇੱਦਾਂ ਦਾ ਨਹੀਂ ਕੋਈ ਚੱਕਰ।
ਹੂੰ ਹੂੰ।
ਮਹਾਰਾਜ ਦੀ ਮਿਹਰ ਨਾਲ ਆਪਾਂ ਬੰਬਿਓਂ ਟੈਸਟ ਕਰਾਏ ਸਾਰੇ ਅਤੇ ਸਪੈਸ਼ਲੀ ਵੀ ਪਤਾ ਲੱਗ ਜਾਵੇ ਕੀ ਗੱਲਬਾਤ ਆ ਹੈ ਨਾ।
ਓਕੇ। ਹੂੰ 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 ਹੂੰ।
ਉੱਦਾਂ ਤਾਂ ਆਪਾਂ 6-7 ਸਾਲ ਹੋ ਗਏ ਹੁਣ ਕਿਹੜਾ ਕਬੱਡੀ ਖੇਡਦੇ ਹੈਗੇ, ਇੱਦਾਂ ਕੁਛ ਨਹੀਂ ਹੈ ਨਾ।
ਹਾਂਜੀ। ਹੂੰ ਹੂੰ।
ਅਤੇ ਉਹ ਟੈਸਟ ਕਰਾਏ, ਆਪਣਾ BP ਵਧਣ ਨਾਲ ਹੀ ਹੋਈ ਪ੍ਰੋਬਲਮ।
ਅੱਛਾ।
ਹਾਂ, ਅਤੇ ਮੇਰਾ ਭਰਾ ਜੇ ਕਿਸੇ ਨੂੰ ਕੋਈ ਹੈ ਵੀ ਆ ਡਾਊਟ, ਕਿਡਨੀ ਹੋਸਪਿਟਲ ਚੱਲ ਜਾਵੇ, ਸਾਡੇ ਨਾਲ ਕਰ ਲਵੇ ਸੰਪਰਕ, ਆਪਾਂ ਰਿਪੋਰਟ ਵੀ ਦਿਖਾ ਦਾਂਗੇ।
ਹੂੰ ਹੂੰ।
ਅੱਗੇ ਵੀ ਮੈਂ ਕਿਹਾ ਵੀਡੀਓ 'ਚ ਵੀ ਆਪਣਾ ਤਾਂ ਟੈਸਟ ਉੱਦਾਂ ਵੀ ਡੋਪ ਟੈਸਟ ਨਾ 4-5 ਵਾਰੀ ਜਿੱਦਾਂ ਹੋਏ ਆ, ਬਾਹਰ ਨੂੰ ਇੰਗਲੈਂਡ ਨੂੰ ਵੀ ਆਪਾਂ ਕਰਾਏ ਆ ਜਦੋਂ ਵਧੀਆ ਟੈਸਟ ਹੁੰਦੇ ਸੀ, ਕੈਨੇਡਾ ਨੂੰ ਵੀ ਚਲੋ ਕਰਾਏ ਆ, ਅਤੇ ਇੱਦਾਂ ਦਾ ਕੋਈ ਗੱਲ ਹੀ ਨਹੀਂ।
ਅੱਛਾ। ਹੂੰ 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 ਹੂੰ।
ਆਪਾਂ ਸਾਰਿਆਂ ਨੂੰ ਇਹੀ ਕਰਦੇ, ਬਾਕੀ ਆਪਦਾ ਟੈਸਟ ਵਗੈਰਾ ਮੇਰੇ ਵੀਰ ਕਰਾਉਂਦੇ ਰਹਿਣ।
ਹਾਂਜੀ।
ਬਾਕੀ ਉੱਦਾਂ ਏਡੀ ਗੱਲ ਨਹੀਂ, ਹੁਣ ਜਿੱਥੇ ਮੇਰੇ ਡਾਇਲਿਸ ਹੁੰਦੇ ਆ, 11 ਸਾਲਾਂ ਦੇ ਨਿਆਣੇ, 15-15 ਸਾਲਾਂ ਦੀਆਂ ਕੁੜੀਆਂ, ਉਹ ਕਿਹੜਾ ਖਾਂਦੀਆਂ ਵਾ, ਇਹ ਤਾਂ ਮਹਾਰਾਜ ਦੇ ਹੱਥ ਹੁੰਦਾ।
ਹੂੰ ਹੂੰ ਹੂੰ। ਹਾਂਜੀ। ਹੂੰ
ਚਲੋ ਉੱਦਾਂ ਵਾ ਵੀ ਆਪਣੇ ਥੋੜ੍ਹਾ ਜਿਹਾ ਸਟੀਰੋਇਡ ਦਾ ਸਾਈਡ ਇਫੈਕਟ ਤਾਂ ਹੈਗਾ ਹੀ ਆ ਹੈ ਨਾ, ਉਹਨੂੰ ਆਪਦਾ ਧਿਆਨ ਨਾਲ ਖਾਣ।
ਹੂੰ ਹੂੰ ਹੂੰ
ਪਰ ਆਪਣੇ ਨਹੀਂ ਇੱਦਾਂ ਦੀ ਕੋਈ ਗੱਲ ਵੀ ਸਟੀਰੋਇਡ ਕਰ ਲਿਆ।
ਹੂੰ ਹੂੰ।
ਹਾਂ ਚਲੋ ਕੀਤਾ, ਆਪਾਂ ਵੀਡੀਓ ਪਾਈਆਂ ਹੀ ਆ, ਪਹਿਲੋਂ ਕਰਦੇ ਹੀ ਰਹੇ ਆ ਨੋਰਮਲ, ਅਤੇ ਪ੍ਰੋਟੀਨ ਵੀ ਖਾਧੀ ਆ, ਆਪਾਂ ਦੱਸਿਆ ਹੀ ਆ, ਆਪਾਂ ਕਿਹੜਾ ਕੋਈ ਝੂਠ ਬੋਲਿਆ ਹੈ ਨਾ, ਪਰ ਹੁਣ ਨਹੀਂ।
ਹਾਂਜੀ ਹਾਂਜੀ। ਹੂੰ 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 ਹੂੰ। ਸੋਨੂੰ ਬਾਈ, ਜਿੱਦਣ ਤੁਸੀਂ ਜ਼ਿਆਦਾ ਬਿਮਾਰ ਹੁੰਦੇ ਆ ਹਨਾ, ਵੀ ਉਦਣ ਕੀ ਇੱਦਾਂ ਦੀ ਗੱਲ ਹੋ ਗਈ ਸੀ, ਕਾਰਨ ਕੀ ਸੀਗਾ ਵੀ ਤੁਹਾਨੂੰ?
ਕਾਰਨ ਭਾਅ ਜੀ ਜ਼ਿਆਦਾ ਹੁਣ ਉੱਦਾਂ ਆਪਾਂ ਚੱਲ ਕਹਿੰਦੇ ਨਹੀਂ ਗੇ, ਅਤੇ ਪਰ ਮੈਚ 'ਤੇ ਭਾਈ ਥੋੜ੍ਹਾ ਹੈ ਨਾ ਅਪਸੈਟ ਹੋ ਗਿਆ, ਖੇਡਣ ਨਹੀਂ ਦਿੱਤਾ।
ਹਾਂਜੀ। ਅੱਛਾ।
ਮੈਂ ਇੱਕ ਨਾ ਜਿੱਦਾਂ ਸਰਪ੍ਰਾਈਜ਼ ਸੀਗਾ ਪੰਜਾਬ ਦੇ ਸਾਰੇ ਪਲੇਅਰਾਂ ਵਾਸਤੇ, ਜੇ ਮੈਂ ਹੈ ਨਾ ਉੱਥੇ ਖੇਡਦਾ ਅਤੇ ਮੈਚ ਮੂਚ ਚਲੋ ਜਿੱਦਾਂ ਦੀ ਵੀ ਲੱਗਦਾ ਚੰਗਾ ਮਾੜਾ ਉਹ ਮਹਾਰਾਜ ਦੇ ਹੱਥ ਆ ਨਾ, ਪਰ ਮੈਂ ਉੱਥੇ ਇੱਕ ਅਲੌਸਮੈਂਟ ਕਰਨੀ ਸੀ।
ਅੱਛਾ। ਹੂੰ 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 ਹੂੰ।
ਹੁਣ ਮੈਂ ਚਲੋ ਸਰਪ੍ਰਾਈਜ਼ ਹੀ ਆ ਉਹ, ਜੇ ਜ਼ਿੰਦਗੀ 'ਚ ਮੌਕਾ ਮਿਲਿਆ ਤਾਂ ਜ਼ਰੂਰ ਕਰੂੰਗਾ, ਬਹੁਤ ਫਾਇਦਾ ਹੋਣਾ ਹੈਗਾ ਪੰਜਾਬ ਦੇ।
ਅੱਛਾ।
ਹੋਰ ਵੀ ਮੈਂ ਕਰ ਸਕਦਾ ਸੀ ਉਰਾਂ ਪਰਾਂ ਵਾਲਿਆਂ ਨੂੰ ਵੀ, ਪਰ ਖਾਸ ਕਰਕੇ ਪੰਜਾਬ ਦੇ ਪਲੇਅਰਾਂ ਨੂੰ।
ਹੂੰ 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 ਹੂੰ।
ਅਤੇ ਮੇਰੇ ਕੋਈ ਸੀਗੀ ਸੀਕਰੇਟ ਜਿੱਦਾਂ ਗੱਲ, ਅਤੇ ਜਿੰਨਾ ਚਲੋ ਇਹਨਾਂ ਨੂੰ ਫਾਇਦਾ ਹੋਣਾ ਹੈਗਾ ਕਈ ਗੱਲਾਂ ਦੇ ਵਿੱਚ।
ਹਾਂਜੀ। ਹੂੰ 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 ਹੂੰ।
ਅਤੇ ਉਹ ਵੀ ਮੇਰਾ ਵਿੱਚ ਹੀ ਰਹਿ ਗਿਆ, ਖੇਡਣ ਦਾ ਵੀ ਵਿੱਚ ਹੀ ਰਹਿ ਗਿਆ। ਉਹਦੇ ਨਾਲ ਮੇਰੇ ਥੋੜ੍ਹਾ ਦਿਮਾਗ ਨੂੰ ਹੋ ਗਿਆ ਤਾਂ BP ਬਹੁਤ ਵਧਿਆ ਅਤੇ ਉਲਟੀਆਂ ਉਲਟੀਆਂ ਆਉਣ ਲੱਗ ਪਈਆਂ, ਉਹਦੇ ਨਾਲ ਜ਼ਿਆਦਾ ਪ੍ਰੋਬਲਮ ਹੋ ਗਈ।
ਅੱਛਾ। ਨਹੀਂ, ਪਹਿਲੋਂ ਤੁਸੀਂ ਖੇਡਣ ਗੱਲ ਕਰਕੇ ਨਹੀਂ ਸੀਗੇ?
ਪਹਿਲੋਂ ਗਏ ਸੀਗੇ, ਮੈਂ ਜਿੱਦਾਂ ਬਾਕੀਆਂ ਦੇ ਟਰੈਲ ਵੀ ਲਏ, ਮੈਨੂੰ ਤਾਂ ਦਸ ਦਿਨ ਕਹਿੰਦੇ ਤੂੰ ਬਸ ਖੇਡਣਾ ਹੀ ਆ ਵੀ, ਕਿਉਂਕਿ ਮਹਾਰਾਜ ਦੀ ਮਿਹਰ ਨਾਲ ਵਧੀਆ ਸੀ।
ਹੂੰ ਹੂੰ। ਹੂੰ ਹੂੰ।
ਇੱਕ ਮੈਚ ਉਦੋਂ ਪਹਿਲਾਂ ਲਾਇਆ, ਉਹਨਾਂ ਨੇ ਦੇਖਿਆ ਵੀ ਆ ਅਤੇ ਮੈਂ ਉਹ 'ਚ ਬੈਸਟ ਨਿਕਲਿਆ ਹੈਗਾ।
ਹੂੰ।
ਇੱਕੋ ਹੀ ਮੈਚ ਅਜੇ ਪਹਿਲਾਂ ਹੀ ਖੇਡਿਆ 40 ਸਾਲਾਂ ਵਾਲਾ, ਅਤੇ ਉੱਥੇ ਉਹ ਕਹਿੰਦੇ ਵੀ ਜ਼ਰੂਰ ਹੈ ਨਾ ਆਪਾਂ ਤੂੰ ਖੇਡਣਾ ਹੀ ਖੇਡਣਾ, ਵੀ ਸਾਡੀ ਟੀਮ ਆਪਾਂ ਜਿੱਤਣੀ ਚਾਹੀਦੀ ਆ, ਵੀ ਪਿੰਡ ਦੀ ਟੀਮ ਬਣਾਈ ਆ।
ਅੱਛਾ। ਹੂੰ ਹੂੰ। ਹੂੰ ਹੂੰ।
ਅਤੇ ਮੈਂ ਵਧੀਆ ਮਿਹਨਤ ਮੁਹਨਤ ਵੀ ਸਗੋਂ ਦੀ ਲਾਈ ਜਾਂਦਾ ਸੀ, ਵਧੀਆ ਆਪਦਾ ਸੈੱਟ ਰੱਖਿਆ।
ਹੂੰ ਹੂੰ।
ਅਤੇ ਬਾਅਦ 'ਚ ਉੱਥੇ ਜਾ ਕੇ ਟੀਮਾਂ ਉਹਨਾਂ ਨੇ ਕਿਸੇ ਨੇ ਕੋਈ ਕਰ ਲਈ, ਕਿਸੇ ਨੇ ਕੋਈ, ਤਿੰਨ ਚਾਰ ਟੀਮਾਂ ਉੱਥੇ ਕਰੀ ਫਿਰਦੇ ਸੀਗੇ।
ਹੂੰ ਹੂੰ।
ਅਤੇ ਬਾਅਦ 'ਚ ਇੱਦਾਂ ਹੀ ਫਿਰ ਕਹਿੰਦੇ ਨਹੀਂ ਹੋਣਾ ਮੈਚ, ਕਦੀ ਹੋਣਾ ਵਾ।
ਹੂੰ ਹੂੰ।
ਕਰਦੇ ਕਰਦੇ ਉਹਨਾਂ ਨੇ 11-12 ਵਜਾ ਦਿੱਤੇ, 10, 10:30, 11 ਵੱਜ ਗਏ।
ਅੱਛਾ। ਹੂੰ ਹੂੰ।
ਬਾਅਦ 'ਚ ਜੇ 5 ਕੁ ਮਿੰਟ ਖਿਡਾਏ ਆ ਅਤੇ ਆਪਦੇ ਪਿੰਡ ਵਾਲਿਆਂ ਦੀਆਂ ਰੇਡਾਂ ਪਵਾ ਕੇ ਇੱਕ ਇੱਕ ਦੋ ਦੋ ਅਤੇ ਬਸ ਖਤਮ ਕਰਤਾ ਸਾਨੂੰ।
ਹੂੰ
ਅਸੀਂ ਕੱਪੜੇ ਲਾਹ ਗਏ, ਬਹੁਤ ਕਿਹਾ ਭਾਜੀ ਇੱਕ ਰੇਡ ਪਾਉਣ ਦਿਓ, ਇੱਕ ਰੇਡ ਮੱਦੂ ਵੀ ਸੀ, ਸਾਰੇ ਸੀਗੇ।
ਹੂੰ। ਹੂੰ ਹੂੰ।
ਅਤੇ ਉਹ ਉਹਨਾਂ ਦੇ ਬੰਦੇ ਭੱਜ ਭੱਜ ਕੇ ਤਾਂ ਆਪਦੇ ਬੰਦਿਆਂ ਨੂੰ ਅਗਾਂਹ ਪਵਾਈ ਜਾਂਦੇ ਸੀਗੇ।
ਹੂੰ
ਰੇਡ ਹੀ ਨਹੀਂ ਪਵਾਈ ਸਾਡੀ, ਜਿਹੜੇ ਮੇਨ ਰੇਡਰ ਸੀਗੇ ਅਸੀਂ ਕਿਸੇ ਦੀ ਵੀ ਨਹੀਂ।
ਹੂੰ। ਹੂੰ।
ਜੋੜਾ ਸੀ ਮੁੰਡਾ ਪੱਤੜਾਂ ਵਾਲਾ, ਮੈਂ ਸੀਗਾ, ਕੋਈ ਵੀ ਨਹੀਂ। ਲਵੀ ਸੀ ਮੁੰਡੇ ਇੱਕ ਖਣੀਨਰ ਵਾਲੇ ਦਾ, ਉਹਨੇ ਇੱਕ ਅੱਧੀ ਪਈ।
ਅੱਛਾ।
ਬਾਕੀ ਉਹ ਆਪਦੇ ਪਿੰਡ ਵਾਲਿਆਂ ਨੇ ਦੋ ਦੋ ਤਿੰਨ ਤਿੰਨ ਰੇਡਾਂ ਪਾਈਆਂ, ਮੈਚ ਖਤਮ ਕਰਤਾ। 2 ਵਜੇ ਅਸੀਂ ਆਏ ਘਰੇ, ਟੈਨਸ਼ਨ 'ਚ ਇੱਦਾਂ BP ਵੱਧ ਗਿਆ, ਉਲਟੀਆਂ ਰਾਹ 'ਚ ਹੀ ਆਉਣ ਲੱਗ ਪਈਆਂ ਮੈਨੂੰ।
ਹੂੰ ਹੂੰ। ਅੱਛਾ।
ਪੱਤੜੀ, ਹਾਂ ਪੱਤੜੀ ਮੈਂ ਮੁੰਡੇ ਨੂੰ ਲਾਇਆ ਵਾ ਗੱਡੀ 'ਚੋਂ, ਉੱਥੇ ਮੈਨੂੰ ਉਲਟੀਆਂ ਆਉਣ ਲੱਗ ਗਈਆਂ।
ਹੂੰ ਹੂੰ।
ਘਰ ਆਉਂਦੇ ਆਉਂਦੇ ਇੱਦਾਂ ਫਿਰ 2-3 ਦਿਨ, 5 ਦਿਨ BP ਵਧਿਆ ਰਿਹਾ ਤਾਂ ਉਲਟੀਆਂ ਆਉਂਦੀਆਂ ਰਹੀਆਂ ਨਾ, ਪਾਣੀ ਖਤਮ ਹੋ ਗਿਆ ਅਤੇ BP ਵਧਿਆ ਰਿਹਾ, ਉਹਦੇ ਨਾਲ ਫਿਰ ਸਿੱਧਾ ਕਿਡਨੀ 'ਤੇ ਅਸਰ ਪੈ ਗਿਆ।
ਅੱਛਾ। ਹੂੰ। ਅੱਛਾ, ਤੇ ਫਿਰ ਤੁਸੀਂ ਹੋਸਪਿਟਲ ਕਿੱਦਣ ਗਏ?
ਫਿਰ 15 ਕੁ ਦਿਨ ਪਹਿਲਾਂ ਨਾ, ਦੂਜੇ ਦਿਨ ਜਦੋਂ ਦਵਾਈ ਦਵੂਈ ਲਈ 4-5 ਦਿਨ ਇੱਥੋਂ ਪਿੰਡੋਂ ਹੀ, ਅਤੇ ਫਿਰ ਜਦੋਂ ਸੋਜ ਜਿਹੀ ਪੈਣ ਲੱਗ ਗਈ, ਫਿਰ ਹੈ ਨਾ ਬਾਬੇ ਬਿਧੀ ਚੰਦ ਦਾ ਹੈਗੇ ਆ ਤਰਨ ਤਾਰਨ ਵੀ ਪੱਟੀ ਵੀ ਹੋਸਪਿਟਲ, ਫਿਰ ਉੱਥੋਂ ਅਸੀਂ ਦਵਾਈ ਲੈ ਆਂਦੀ 15 ਦਿਨਾਂ ਦੀ ਅਤੇ ਉਹ ਖਾਂਦੇ ਸੀਗੇ।
ਹੂੰ ਹੂੰ। ਹੂੰ। ਹਾਂਜੀ, ਹੋਸਪਿਟਲ ਹੈਗਾ। ਹਾਂਜੀ। ਹੂੰ ਹੂੰ।
ਕ੍ਰੇਟੀਨਾਈਨ ਤਾਂ ਥੋੜ੍ਹਾ ਘੱਟ ਗਿਆ ਸੀਗਾ, ਪਰ ਉਹ ਗਰਮ ਬਹੁਤ ਸੀ ਦਵਾਈ ਵਿੱਚ ਇੱਦਾਂ, ਤਾਂ ਉਹਨਾਂ ਨਾ ਘੱਟ ਗਿਆ ਆਪਣਾ ਖੂਨ, ਤਾਂ ਮੈਨੂੰ ਅੱਖਾਂ ਤੋਂ ਦਿਖਣੋਂ ਘੱਟ ਗਿਆ।
ਹੂੰ। ਅੱਛਾ।
ਹੂੰ
ਅਤੇ ਜਦੋਂ ਮੈਂ ਰਾਤ ਨੂੰ ਹੈ ਨਾ ਉੱਠਿਆ, ਫੋਨ ਦੇਖਿਆ ਅਤੇ ਮੈਂ ਕਿਹਾ ਦੇਖਾਂ ਕਿੰਨਾ ਕੁ ਟਾਈਮ ਹੋਇਆ ਵਾ, ਅਤੇ ਦੇਖਿਆ ਮੈਨੂੰ ਫੋਨ 'ਤੇ ਦਿਖੇ ਹੀ ਨਾ।
ਹੂੰ ਹੂੰ
ਅਤੇ ਜਦੋਂ ਮੈਂ ਲਾਈਟ ਜਗਾ ਕੇ ਟਾਈਮ ਪੀਸ 'ਤੇ ਦੇਖਿਆ, ਟਾਈਮ ਪੀਸ 'ਤੇ ਵੀ ਨਾ ਦਿਖੇ।
ਹੂੰ।
ਅਤੇ ਫਿਰ ਅਸੀਂ ਸਵੇਰ ਨੂੰ ਡਾਕਟਰ ਦੇ ਗਏ ਅਤੇ ਉਹਨੇ ਚੈੱਕ ਚੁੱਕ ਕੀਤਾ, ਉਹ ਕਹਿੰਦਾ ਵੀ ਜ਼ਿਆਦਾ ਪ੍ਰੋਬਲਮ ਆ, ਤੁਸੀਂ ਵਧੀਆ ਕਿਸੇ ਹੋਸਪਿਟਲ ਲੈ ਜਾਓ ਵੀ ਨਿਗ੍ਹਾ ਸਾਰੀ ਨਾ ਚੱਲ ਜਾਵੇ, ਵੀ ਨਿਗ੍ਹਾ 'ਤੇ ਅਸਰ ਪੈ ਗਿਆ ਵਾ।
ਅੱਛਾ। ਹਾਂਜੀ ਹਾਂਜੀ। ਹੂੰ
ਫਿਰ ਅਸੀਂ ਸਿੱਧਾ ਕਿਡਨੀ ਹੋਸਪਿਟਲ ਚੱਲ ਗਏ। ਫਿਰ ਉੱਥੇ ਉਦੋਂ ਦਾ ਆਪਣਾ ਇਲਾਜ ਚੱਲਦਾ ਜਿੱਦਾਂ।
ਹੂੰ। ਪਰ ਉਦੋਂ ਤਾਂ ਇਹ ਸੀ ਵੀ ਤੁਹਾਨੂੰ ਇਹ ਲੱਗਦਾ ਸੀ ਰਿਕਵਰੀ ਹੋ ਜਾਊਗੀ, ਹੈ ਨਾ?
ਹਾਂ, ਉਹ ਡਾਕਟਰ ਵੀ ਕਹਿੰਦਾ ਆਪਾਂ 15 ਦਿਨ ਟਰਾਈ ਕਰਕੇ ਦੇਖਣਾ ਡਾਇਲਿਸ, ਅਤੇ ਕਹਿੰਦਾ ਜੇ ਤਾਂ ਚੱਲ ਪਈਆਂ ਤਾਂ ਫਿਰ ਚਲੋ ਮਹਾਰਾਜ ਦੀ ਮਿਹਰ ਨਾਲ ਵਧੀਆ ਵਾ, ਨਹੀਂ ਤਾਂ ਉਹਨੇ ਕਿਹਾ ਸੀ ਜੇ ਨਹੀਂ ਚੱਲੀਆਂ ਫਿਰ ਆਪਾਂ ਨੂੰ ਕਰਨਾ ਹੀ ਪੈਣਾ ਵੀ।
ਹੂੰ ਹੂੰ
ਉਹ ਪਹਿਲਾਂ ਹੀ ਕਹਿੰਦਾ, ਉਹ ਕਹਿੰਦਾ ਜ਼ਿਆਦਾ ਡਾਇਲਿਸ ਨਾ ਕਰਾਈ ਕਿਉਂਕਿ ਸਗੋਂ ਦੀ ਕਮਜ਼ੋਰੀ ਆਉਣੀ, ਜੰਗ ਵਾ, ਉਹਦੇ ਨਾਲ ਤੂੰ ਇਹ ਕਰਾ ਲਊਂਗਾ ਤਾਂ ਜਲਦੀ ਰਿਕਵਰੀ ਹੋਣੀ, ਜੇ ਸਾਲ 6 ਮਹੀਨੇ ਡਾਇਲਿਸ ਕਰਾਉਂਦਾ ਰਿਹਾ ਉਹ ਤੁਹਾਨੂੰ ਕਹਿੰਦਾ ਵੀ ਤੇਰੇ ਜ਼ਿਆਦਾ ਕਮਜ਼ੋਰੀ ਆ ਜਾਣੀ, ਆਪਰੇਸ਼ਨ ਵੀ ਕਈ ਵਾਰੀ ਨਹੀਂ ਹੁੰਦਾ ਜਦੋਂ ਜ਼ਿਆਦਾ ਹੋ ਜਾਂਦਾ ਨਾ।
ਹੂੰ ਹੂੰ। ਹਾਂਜੀ। ਹੂੰ ਹੂੰ। ਹਾਂਜੀ ਹਾਂਜੀ।
ਅਤੇ ਇੱਦਾਂ ਹੁਣ ਆਪਾਂ ਜਿੱਦਾਂ ਇੱਥੇ ਥੋੜ੍ਹਾ ਟਾਈਮ ਜ਼ਿਆਦਾ ਦਿੰਦੇ ਸੀਗੇ, 2-2.5 ਮਹੀਨੇ ਦਾ, ਆਪਾਂ ਲੁਧਿਆਣੇ ਹੁਣ ਹੋਸਪਿਟਲ ਆ, ਉੱਥੋਂ ਹੈ ਨਾ ਆਪਰੇਸ਼ਨ ਬਸ 10 ਕੁ ਦਿਨਾਂ ਦੇ ਵਿੱਚ ਵਿੱਚ ਉਹਨਾਂ ਨੇ ਪੇਪਰ ਵਰਕ ਹੋ ਜਾਣਾ ਵਾ ਅਤੇ 10 ਦਿਨਾਂ ਦੇ ਵਿੱਚ ਹੋ ਜਾਣਾ ਆਪਰੇਸ਼ਨ।
ਹਾਂਜੀ ਹਾਂਜੀ। ਅੱਛਾ। ਤੇ ਕਿੰਨੇ ਭਾਜੀ ਦੇਣੀ ਆ ਤੁਹਾਨੂੰ ਕਿਡਨੀ? ਕੋਈ ਹੋਈ ਕਿਸੇ ਨਾਲ ਗੱਲਬਾਤ ਪਰਿਵਾਰ 'ਚ?
ਕਿਡਨੀ ਹਾਂਜੀ, ਜਿੱਦਾਂ ਫੈਮਿਲੀ 'ਚੋਂ ਹੀ ਦੇ ਸਕਦਾ ਵਾ, ਅਤੇ ਬਾਕੀਆਂ ਦੇ ਸਾਡੇ ਥੋੜ੍ਹੇ ਜਿਹੇ ਕਿਸੇ ਨੂੰ ਸ਼ੂਗਰ ਆ, ਡੈਡੀ ਹੁਣਾਂ ਨੂੰ ਇੱਦਾਂ ਹਾਰਟ ਦੀ ਪ੍ਰੋਬਲਮ ਆ, ਅਤੇ ਮੇਰੀ ਵਾਈਫ ਨੇ ਦੇਣੀ ਆ।
ਅੱਛਾ। ਹੂੰ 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 ਹੂੰ। ਅੱਛਾ।
ਹਾਂਜੀ, ਉਹਨੇ ਦੇਣੀ ਆ ਕਿਡਨੀ। ਅਤੇ ਉਹ ਟੈਸਟ ਵਗੈਰਾ ਅਸੀਂ ਕੱਲ੍ਹ ਕਰਾ ਆਏ ਹਾਂ, ਉਹਨਾਂ ਦੀ ਰਿਪੋਰਟ ਕੱਲ੍ਹ ਨੂੰ ਆਉਣੀ ਆ।
ਹੂੰ ਹੂੰ ਹੂੰ
ਅਤੇ ਤਕਰੀਬਨ ਸਾਰੇ ਸਹੀ ਆ, ਉੱਦਾਂ ਕਰਾਏ ਆ, ਹੁਣ ਇੱਕ ਦੋ ਟੈਸਟ ਆ, ਉਹਨਾਂ ਦੀ ਕੱਲ੍ਹ ਨੂੰ ਆ ਜਾਣੀ ਰਿਪੋਰਟ।
ਹੂੰ ਹੂੰ
ਤਾਂ ਫਿਰ ਪੇਪਰ ਵਰਕ ਕਰਕੇ 10 ਕੁ ਦਿਨਾਂ 'ਤੇ ਉਹਨਾਂ ਨੇ ਆਪਾਂ ਨੂੰ ਕਰ ਦੇਣਾ ਆਪਰੇਸ਼ਨ।
ਹੂੰ। ਤੇ ਭਾਜੀ ਇਹ ਵੀ ਬਹੁਤ ਵੱਡਾ ਜਿਗਰਾ ਹਨਾ ਵੀ ਇੱਦਾਂ ਭੈਣ ਉਹਨਾਂ ਨੇ ਦੇਣੀ ਆ ਕਿਡਨੀ।
ਹਾਂਜੀ ਹਾਂਜੀ, ਆਹੋ, ਪਹਿਲੇ ਦਿਨ ਹੀ ਉੱਦਾਂ ਤਾਂ ਉਹਨਾਂ ਨੇ ਕਿਹਾ ਸੀਗਾ ਵੀ ਕੋਈ ਨਾ ਮੈਂ ਦੇ ਦੂੰਗੀ, ਅਤੇ ਪਹਿਲਾਂ ਸਾਨੂੰ ਹੈਗਾ ਚੱਲ ਜਾਵੇ, ਜਾਂ ਆਪਣੇ ਉੱਦਾਂ ਇੱਕ ਦੋ ਯਾਰ ਦੋਸਤਾਂ ਨੇ ਵੀ ਕਿਹਾ ਆਪਾਂ ਨੂੰ ਵੀ ਦੇ ਦਿੰਦੇ ਹਾਂ ਕੋਈ ਨਾ ਭਾਅ ਜੀ, ਅਤੇ ਪਰ ਉਹ ਇੱਦਾਂ ਚੱਲਦੀ ਨਹੀਂ ਗੀ।
ਹੂੰ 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 ਹੂੰ। ਅੱਛਾ। ਹੂੰ ਹੂੰ
ਉਹਨਾਂ ਨੇ ਕਾਨੂੰਨੀ ਤੌਰ 'ਤੇ ਨਾ ਫੈਮਿਲੀ 'ਚੋਂ ਹੀ ਕੋਈ ਦੇ ਸਕਦਾ ਵਾ, ਜਾਂ ਭੈਣ ਭਰਾ ਜਾਂ ਇੱਦਾਂ, ਜਾਂ ਵਾਈਫ ਦੇ ਸਕਦੀ।
ਹੂੰ।
ਫਿਰ
ਆਪਰੇਸ਼ਨ ਤੇ ਕਿੰਨਾ ਕੁ ਖਰਚਾ ਆ ਜਾਣਾ ਭਾਜੀ?
ਇਹ ਭਾਈ 6.5-7 ਲੱਖ ਰੁਪਈਆ ਪਹਿਲੋਂ ਚਾਹੀਦਾ ਨਗਦੋ ਨਗਦ, ਅਤੇ ਬਾਕੀ ਜਿੱਦਾਂ 2-3 ਸਾਲ ਦਵਾਈ ਦਵੂਈ ਚੱਲਣੀ ਆ, ਟੈਸਟ ਹੁੰਦੇ ਰਹਿਣੇ ਆ, 12-13 ਲੱਖ ਦਾ ਜਿੱਦਾਂ ਲਾਸਟ ਤਾਈਂ ਹੈਗਾ ਖਰਚਾ ਪੂਰਾ।
ਅੱਛਾ। ਹੂੰ ਹੂੰ। ਅੱਛਾ।
ਹਾਂ, ਪੂਰਾ ਜਿਹੜਾ ਹੋਣਾ ਆਪਣਾ, ਉੱਦਾਂ ਮੌਕੇ 'ਤੇ ਲਾ ਲਓ ਆਪਾਂ ਨੂੰ 7 ਕੁ ਲੱਖ ਰੁਪਈਆ ਚਾਹੀਦਾ।
ਹੂੰ ਹੂੰ ਹੂੰ।
ਹਾਂ, ਬਾਕੀ ਫਿਰ ਦਵਾਈਆਂ ਦਵੂਈਆਂ ਦਾ 3 ਕੁ ਸਾਲ ਦਾ ਹੁੰਦਾ ਇਹਦਾ, ਚੱਲਣੀਆਂ ਹੀ ਆ।
ਤੇ ਆਪਾਂ ਭਾਜੀ ਪਹਿਲੀ ਵੀਡੀਓ 'ਚ ਜਿਹੜੀ ਅਪੀਲ ਕੀਤੀ ਸੀ ਹਨਾ, ਤੇ ਉਹ ਵੀਡੀਓ ਵੱਲ ਦੇਖ ਕੇ ਪਲੇਅਰਾਂ ਦੇ ਫੋਨ ਆਏ ਜਿਹੜੇ ਤੁਹਾਡੇ ਨਾਲ ਖੇਡਦੇ ਰਹੇ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਪਲੇਅਰਾਂ ਨੇ ਭਾਜੀ, ਸਾਰੇ ਤਕਰੀਬਨ ਜਿੰਨੇ ਵੀ ਆਪਣੇ ਨਾਲ ਪੁਰਾਣੇ ਹੈ ਨਾ, ਪੁਰਾਣੇ ਤੋਂ ਪੁਰਾਣੇ ਲਾ ਲਾ, ਜਦੋਂ ਸ਼ੁਰੂ ਹੀ ਕੀਤੀ ਆ ਗੇਮ ਗੂਮ ਉਦੋਂ ਵਾਲੇ ਵੀ ਸਾਰੇ ਪਲੇਅਰਾਂ ਨੇ, ਨਹੀਂ ਵੀ ਜਿਹਨਾਂ ਨਾਲ ਹੈਗਾ ਸੀਗੇ ਨਾ, ਚਲੋ ਹੈਲੋ ਹਾਏ ਸੀਗੀ, ਉਹਨਾਂ ਦੇ ਵੀ ਫੋਨ ਆਏ ਆ ਆਪਾਂ ਨੂੰ ਸਾਰੇ ਬੰਦਿਆਂ ਦੇ।
ਹੂੰ ਹੂੰ ਹਾਂਜੀ। ਹੂੰ
ਹਾਂ, ਅਤੇ ਮਦਦ ਵੀ ਚਲੋ ਕੀਤੀ ਆਪਾਂ ਕਹਿੰਦੇ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਭਾਈ ਰੱਖੇ।
ਹੂੰ। ਬਾਕੀ ਸੋਨੂੰ ਭਾਈ ਜ਼ਿੰਦਗੀ ਦੀ ਕਮਾਈ ਇਹੀ ਹੁੰਦੀ ਆ ਜਦੋਂ ਔਖੇ ਟਾਈਮ ਕੋਈ ਨਾਲ ਖੜ੍ਹ ਜਾਵੇ ਆ ਕੇ।
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਅੱਜ ਪਤਾ ਲੱਗਾ ਆਪਾਂ ਨੂੰ ਵੀ ਵਾਕਿਆ ਹੀ ਹੈ ਨਾ, ਕੋਈ ਬੰਦਾ ਵਧੀਆ ਹੁੰਦਾ ਵਾ ਹੈ ਨਾ ਭਾਜੀ, ਤਾਂ ਹੀ ਕੋਈ ਉਹਦੇ ਨਾਲ ਖੜ੍ਹਦਾ।
ਹਾਂ। ਹੂੰ।
ਹੁਣ ਆਪਣੇ ਨਾਲ ਉਹ ਬੰਦੇ ਖੜ੍ਹ ਗਏ ਆ ਜਿਨ੍ਹਾਂ ਨੂੰ ਚਲੋ ਵੀ ਕਈ ਨਹੀਂ ਵੀ ਬੋਲ ਚਾਲ ਹੁੰਦੀ ਕੋਈ।
ਇੱਕ ਮੈਨੂੰ ਤੁਸੀਂ ਗੱਲ ਦੱਸਦੇ ਸੀਗੇ ਤੁਹਾਡੇ ਪਿੰਡ ਦੇ ਵਿੱਚ ਹੀ ਹੈ ਨਾ ਵੀ।
ਹਾਂ, ਵੀ ਉੱਨੀ ਇੱਕੀ ਹੋ ਜਾਂਦੀ ਚਲੋ ਕਦੇ ਹੈ ਨਾ, ਵੀ ਚਲੋ ਪਿੰਡ ਦਾ ਸਿਸਟਮ ਅਤੇ, ਪਰ ਉਹ ਵੀ ਸਾਰੇ ਬੰਦੇ ਆਪਣੇ ਨਾਲ ਖੜ੍ਹੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਬੰਦਾ ਉੱਦਾਂ ਚਲੋ ਕਿਤੇ ਗੱਲ ਹੋ ਗਈ ਅਤੇ ਕੋਈ ਪ੍ਰੋਬਲਮ ਆਪਾਂ ਗੱਲਬਾਤ ਹੋ ਗਈ, ਪਰ ਆਪਾਂ ਕਦੀ ਕਿਸੇ ਨਾਲ ਮਾੜੀ ਨਹੀਂ ਕੀਤੀ ਭਾਈ।
ਹਾਂ। ਹੂੰ ਹੂੰ। ਹਾਂਜੀ।
ਹਾਂ, ਸਾਰਿਆਂ ਨਾਲ ਵਧੀਆ ਹੀ ਰਹੇ ਆ। ਜਿੱਦਾਂ ਕਈਆਂ ਨੂੰ ਲੱਗਦਾ ਵਾ ਇੱਦਾਂ ਦੂਰੋਂ ਥੋੜ੍ਹਾ ਜਿਹਾ ਮੈਂ ਆਕੜ ਵਾਲਾ ਵਾ ਨਾ, ਜਦੋਂ ਮਿਲਦੇ ਆ ਥੋੜ੍ਹਾ ਚਿਰ ਹੈ ਨਾ, ਫਿਰ ਪਤਾ ਲੱਗਦਾ ਵਾ ਵੀ ਕਿੱਦਾਂ ਦਾ ਬੰਦਾ ਵਾ।
ਹੂੰ ਹੂੰ ਹੂੰ
ਥੋੜ੍ਹਾ ਜਿਹਾ ਮੇਰਾ ਇੱਦਾਂ ਹੀ ਲੱਗਦਾ ਦੂਰੋਂ ਸਾਰਿਆਂ ਨੂੰ ਵੀ ਇਹ ਆਕੜ 'ਚ ਆ, ਪਰ ਮੈਂ ਤਾਂ ਮਹਾਰਾਜ ਦੀ ਮਿਹਰ ਨਾਲ ਇੰਨਾ ਨੀਵਾਂ ਵਾ, ਸਾਰਿਆਂ ਨੂੰ ਪਤਾ ਵੀ ਇੰਨਾ ਨੀਵਾਂ ਆਪਾਂ ਰਹੀਦਾ, ਕੋਈ ਗੱਲ ਹੀ ਨਹੀਂ ਇੱਦਾਂ।
ਹੂੰ। ਬਾਕੀ ਭਾਜੀ ਕਬੱਡੀ ਇੱਕ ਇੱਦਾਂ ਦੀ ਗੇਮ ਆ ਵੀ ਭੈਣ ਭਰਾਵਾਂ ਨੂੰ ਪਤਾ ਲੱਗ ਜਾਵੇ, ਜਿਹੜੇ ਕਬੱਡੀ ਦੇ ਸਰਕਲ ਦੇ ਬੰਦੇ ਆ, ਉਹ Support ਜ਼ਰੂਰ ਕਰਦੇ ਆ।
ਹਾਂਜੀ ਹਾਂਜੀ। ਹਾਂ, Support ਹਾਂਜੀ ਕਰਦੇ ਆ ਜ਼ਰੂਰ, ਖੜ੍ਹਦੇ ਹੀ ਆ।
ਔਖੇ ਵੇਲੇ ਤਾਂ ਖੜ੍ਹਦੇ ਹੀ ਖੜ੍ਹਦੇ ਆ ਨਾ ਨਾਲ।
ਹਾਂ, ਕੋਈ ਜਾਣਦਾ ਹੋਵੇ ਨਾ ਜਾਣਦਾ ਹੋਵੇ, ਖੜ੍ਹ ਜਾਂਦੇ ਆ ਸਾਰੇ ਬੰਦੇ ਵੀ ਚਲੋ ਕੋਈ ਨਾ ਮਦਦ ਕਰਦੇ ਆ ਆਪਾਂ ਇਹਨਾਂ ਦੀ।
ਹੂੰ। ਹਾਂਜੀ ਹਾਂਜੀ।
ਹਾਂ
ਬਾਕੀ ਭਾਜੀ ਦੂਜੇ ਨੰਬਰ 'ਤੇ ਤੁਸੀਂ ਹੋਰ ਕੋਈ ਸਟਰੈਸ ਨਹੀਂ ਲੈਣਾ, ਆਪਣੀ ਰਿਕਵਰੀ ਵੱਲ ਹੀ ਸੋਚਣਾ, ਪਰਮਾਤਮਾ ਨੇ ਸਾਰਾ ਕੁਛ ਹੀ ਕਰ ਦੇਣਾ ਹੈ ਨਾ।
ਹਾਂ ਹਾਂ। ਹਾਂਜੀ ਹਾਂਜੀ। ਨਹੀਂ ਨਹੀਂ, ਬਸ ਆਪਾਂ ਤਾਂ ਇਹੋ ਹੀ ਹੁਣ ਆਪਦਾ ਪਰਹੇਜ਼ ਪਰਹੂਜ਼ ਸਾਰਾ ਰੱਖਣਾ ਪੈਣਾ ਨਾ, ਸਾਲ ਡੇਢ ਸਾਲ ਤਾਂ ਜਿੱਦਾਂ ਅੰਦਰ ਹੀ ਰਹਿਣਾ ਪੈਣਾ।
ਹਾਂਜੀ ਹਾਂਜੀ।
ਫਿਰ ਚਲੋ ਸਾਲ ਡੇਢ ਸਾਲ ਥੋੜ੍ਹਾ ਬਹੁਤਾ ਬਾਹਰ ਨਿਕਲ ਸਕਦੇ ਇੱਥੇ ਆਪਦੇ ਘਰੇ ਘਰੇ।
ਹੂੰ ਹੂੰ ਹੂੰ।
3 ਸਾਲ ਦਾ ਜਿੱਦਾਂ ਆਪਦੇ 'ਤੇ ਹੁੰਦਾ ਵਾ, ਉੱਦਾਂ ਤਾਂ ਭਾਵੇਂ 6 ਮਹੀਨੇ ਉੱਠ ਖਲੋਈਏ, ਪਰ ਜੇ ਡਾਕਟਰ ਕਹਿੰਦਾ ਵਾ ਵੀ 3 ਸਾਲ ਦਾ ਤਾਂ ਫਿਰ ਪੂਰਾ ਕਰੋ।
ਹਾਂਜੀ। ਹੂੰ
ਮਾੜਾ ਜਿਹਾ ਵੀ ਕੋਈ ਹੁਣ ਇੰਨਾ ਖਰਚਾ ਵੀ ਕਰਾਂਗੇ ਹੈ ਨਾ, ਸਾਰਾ ਸਿਸਟਮ ਕਰਨਾ, ਤਾਂ ਜੇ ਆਪਦੇ ਪਰਹੇਜ਼ ਹੀ ਨਾ ਕੀਤਾ ਫਾਇਦਾ ਕੀ ਆ, ਹੈ ਨਾ।
ਹੂੰ। ਸਹੀ ਗੱਲ ਹੈ।
ਉਹ ਤਾਂ ਚਲੋ ਆਪਾਂ ਉੱਦਾਂ ਵੀ ਆਪਣਾ ਤੁਹਾਨੂੰ ਪਤਾ ਕਿਸੇ ਬੰਨੇ ਜਾਣ ਆਉਣ ਹੈ ਨਹੀਂ ਗਾ, ਨਾ ਕੋਈ ਆਪਾਂ ਆਉਂਦਾ ਵਾ, ਨਾ ਆਪਾਂ ਜਾਈਦਾ ਵਾ, ਘਰੇ ਹੀ ਰਹਿਣਾ ਵਾ, ਖਾਣਾ ਪੀਣਾ ਵੀ ਘਰ ਦਾ ਹੀ ਆ।
ਹੂੰ। ਹੂੰ ਹੂੰ।
ਅਤੇ ਮਹਾਰਾਜ ਦੀ ਮਿਹਰ ਨਾਲ ਪਰਹੇਜ਼ ਆਪਾਂ ਕਰਾਂਗੇ ਪੂਰਾ। ਹਾਂ।
ਸਹੀ ਮੈਨੇ ਭਾਜੀ ਹੁਣ ਖਰਚੇ ਦਾ ਕਿੱਦਾਂ ਵੀ ਜਿਹੜੇ ਆਪਰੇਸ਼ਨ ਦੇ ਪੈਸੇ ਲੱਗਣੇ ਆ, ਕੁਛ ਹੋਈ ਆ ਮਦਦ?
ਹਾਂਜੀ ਹਾਂਜੀ, ਕੁਛ ਹੋਈ ਆ, ਕੁਛ ਮੁੰਡਿਆਂ ਨੂੰ ਜਿੱਦਾਂ ਵੀ ਦੱਸਿਆ ਹੈਗਾ ਨਾ ਹੁਣ ਵੀ ਪਹਿਲੋਂ ਚੱਲ ਕਹਿੰਦੇ ਵੀ ਜੇ ਚੱਲ ਪਊਗੀਆਂ, ਉਹੀ ਫਿਰ ਚਲੋ ਆਪਣਾ ਖਰਚਾ ਹੀ ਥੋੜ੍ਹਾ ਆਉਣਾ ਸੀ।
ਹੂੰ। ਅੱਛਾ ਜੀ। ਹੂੰ ਹੂੰ
ਆਪਾਂ ਕਿਹਾ ਵੀ ਚੱਲ ਉਨਾ ਕੁ ਭੇਜਿਓ, ਰੋਕੇ ਹੋਏ ਸੀਗੇ ਬੰਦੇ ਸਾਰਿਆਂ ਨੂੰ।
ਹੂੰ। ਅੱਛਾ।
ਅਤੇ ਹੁਣ ਫਿਰ ਸਾਰਿਆਂ ਨੂੰ ਕਿਹਾ ਆਪਾਂ ਵੀ ਆਪਰੇਸ਼ਨ ਹੀ ਹੋਣਾ ਵਾ, ਅਤੇ ਫਿਰ ਇੱਕ ਦੋ ਦਿਨਾਂ 'ਚ ਉਹ ਕਹਿੰਦੇ ਸਾਰੇ ਆਪਾਂ ਇਕੱਠੇ ਕਰਕੇ ਪਾ ਦਿੰਦੇ ਹਾਂ ਸਾਰੇ ਬੰਦੇ ਆਪਦੇ ਆਪਦੇ ਜਿੱਦਾਂ ਜਿੱਦਾਂ ਹੈਗੇ ਆ ਨਾ, ਕੋਈ ਇੰਗਲੈਂਡ, ਕੈਨੇਡਾ, ਅਮੈਰੀਕਾ ਵਾਲੇ ਆਪਣੇ ਮੁੰਡੇ ਯਾਰ ਦੋਸਤ ਸਾਰੇ ਵੀ ਉਹ ਪਾ ਦੇਣੇ ਉਹਨਾਂ ਨੇ ਇੱਕ ਅੱਧੇ ਦਿਨ 'ਚ ਆਪਾਂ ਨੂੰ ਸਾਰਿਆਂ ਨੇ।
ਹੂੰ ਹੂੰ। ਅੱਛਾ। ਹੂੰ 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 ਹੂੰ। ਤੇ ਬਾਕੀ ਆਪਣੇ ਸੋਨੂੰ ਵੀਰੇ, ਜਿਨ੍ਹਾਂ ਨੂੰ ਨਹੀਂ ਵੀ ਪਤਾ ਲੱਗਾ, ਜਿਹੜੇ ਪਲੇਅਰਾਂ ਨੂੰ ਹਨਾ, ਬਾਕੀ ਜੇ ਆਹ ਵੀਡੀਓ ਉਹਨਾਂ ਤੱਕ ਪਹੁੰਚਦੀ ਆ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਆ ਆਪਣੇ ਵੱਲੋਂ?
ਹੂੰ। ਹਾਂਜੀ ਹਾਂਜੀ ਭਾਅ ਜੀ, ਆਪਾਂ ਕਹਿੰਦੇ ਹਾਂ ਵੀ ਇੱਕ ਤਾਂ ਅਰਦਾਸ ਮੇਰੇ ਵੀਰ ਜ਼ਰੂਰ ਕਰਿਓ, ਅਤੇ ਦੂਜਾ ਆਪਾਂ ਕਿਹੜਾ ਕਿਸੇ ਨੂੰ ਫੜਾਏ ਆ ਪੈਸੇ ਵੀ ਲੈਣੇ ਆ ਹੈ ਨਾ।
ਹੂੰ। ਸਹੀ ਗੱਲ ਹੈ।
ਜੋ ਵੀ ਜੇ ਕਿਸੇ ਦਾ ਦਿਲ ਕਰਦਾ ਵਾ, ਜਿੰਨੇ ਵੀ ਮਦਦ ਚਲੋ ਕਰ ਸਕਦੇ ਆ ਆਪਦੇ, ਜ਼ਰੂਰ ਮੇਰੇ ਭਰਾ ਕਰਿਓ।
ਹੂੰ ਹੂੰ
ਅਤੇ ਬਾਕੀ ਚਲੋ ਬਸ ਸਾਰਿਆਂ ਦਾ ਧੰਨਵਾਦ ਆ ਭਾਅ ਜੀ।
ਹੂੰ।
ਹਾਂ।
ਜਿੱਦਾਂ ਭਾਈ ਇੱਕ ਗੱਲ ਹੋਰ ਆ, ਮੈਂ ਤੁਹਾਡੀ ਜਿੱਦਾਂ ਤੁਸੀਂ ਰਾਤ ਬੱਚਿਆਂ ਤੋਂ ਇਲਾਵਾ ਕਿਤੇ ਨਹੀਂ ਰਹੇ ਹਨਾ, ਵੀ ਜਿੱਥੇ ਵੀ ਤੁਸੀਂ ਚਲੋ ਚੱਲ ਜਾਂਦੇ ਰਿਸ਼ਤੇਦਾਰੀ, ਬੱਚੇ ਨਾਲ ਹੀ ਹੁੰਦੇ ਸੀ, ਤੇ ਇੰਨੇ ਦਿਨ ਜਿੱਦਾਂ ਤੁਸੀਂ ਹੋਸਪਿਟਲ ਰਹੇ ਆ,
ਹਾਂ, ਅੱਜ ਤਾਂ ਹਾਂ ਪਹਿਲੀ ਵਾਰੀ ਭਾਅ ਜੀ, 17-18 ਸਾਲ ਹੋ ਗਏ ਮੇਰੇ ਵਿਆਹ ਨੂੰ, ਕਦੀ ਵੀ ਹੈ ਨਾ।
ਪਹਿਲੀ ਵਾਰੀ ਹੋਇਆ ਹਨਾ? ਹੂੰ ਹੂੰ
ਚਲੋ ਪਹਿਲੋਂ ਜਾਂਦੇ ਸੀਗੇ ਬਾਹਰ, ਜਦੋਂ ਮੈਂ ਖੇਡਣ ਖੁੱਡਣ ਜਾਂਦਾ ਨਾ, ਉਦੋਂ ਥੋੜ੍ਹਾ ਜਿਹਾ ਵੱਖ ਹੁੰਦੇ ਸੀ, ਉੱਦਾਂ ਨਹੀਂ ਅਸੀਂ ਕਦੀ ਵੀ, ਅਸੀਂ ਚਾਰੇ ਜਾਣੇ ਬਸ ਇਕੱਠੇ ਹੀ ਰਹਿਣਾ, ਜਿੱਥੇ ਜਾਣਾ ਇਕੱਠੇ।
ਹੂੰ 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 ਹੂੰ
ਇੱਕ ਦਿਨ ਵੀ ਇੱਦਾਂ ਨਹੀਂ ਹੋਇਆ ਵੀ ਅਲੱਗ ਅਲੱਗ। ਅਤੇ ਉਦੋਂ ਮੈਂ ਤਾਂ ਹੀ ਬਾਹਲਾ ਜਾਂਦਾ ਨਹੀਂ ਹਸਪਤਾਲ ਪਹਿਲੋਂ ਵੀ, ਵੀ ਮੇਰੇ ਤੋਂ ਇੱਦਾਂ ਰਹਿ ਨਹੀਂ ਹੁੰਦਾ ਨਿਆਣਿਆਂ ਤੋਂ ਬਗੈਰ।
ਹੂੰ ਹੂੰ
ਅਤੇ ਉਹ ਵੀ ਨਹੀਂ ਰਹਿੰਦੇ, ਬਹੁਤ ਕਰਦੇ ਆ, ਕੁੜੀ ਤਾਂ ਜ਼ਿਆਦਾ ਹੀ ਕਰਦੀ ਆ, ਉਹਨੇ ਵੀ ਬਸ ਨਾਲ ਹੀ ਘਰੇ ਹੀ ਹੋਵੇ ਪਾਪਾ।
ਹੂੰ ਹੂੰ।
ਤਾਂ ਕਰਕੇ ਚਲੋ ਹੁਣ ਮਜਬੂਰੀ ਸੀਗੀ, ਫਿਰ ਚੱਲ ਰਹਿਣਾ ਪਿਆ ਇੱਦਾਂ।
ਹਾਂਜੀ ਹਾਂਜੀ।
ਚਲੋ ਇੱਕ ਦਿਨ ਮਿਲਣ ਆ ਗਏ ਸੀਗੇ ਉਹ, ਬਾਕੀ ਚਲੋ ਘਰੇ ਰਹੇ।
ਹੂੰ ਹੂੰ।
ਹੁਣ ਸਮਝਾਇਆ ਉੱਦਾਂ ਸਮਝ ਜਾਂਦੇ ਆ ਚੱਲ ਵੀ ਚਲੋ ਜ਼ਰੂਰਤ ਆ ਹੈ ਨਾ, ਮਜਬੂਰੀ ਆ।
ਹਾਂਜੀ ਹਾਂਜੀ। ਹੂੰ।
ਮੁੰਡਾ ਪਲੱਸ 1 'ਚ ਹੋ ਗਿਆ ਹੁਣ, ਅਤੇ ਗੁੜੀਆ ਨੌਵੀਂ 'ਚ ਆ, ਗੁੜੀਆ ਛੋਟੀ ਆ।
ਅੱਛਾ ਜੀ। ਹੂੰ ਹੂੰ
ਉੱਦਾਂ ਥੋੜ੍ਹੀ ਜਿਹੀ ਉਹਦੀ ਕੁੜੀ ਦੀ ਹਾਈਟ ਜ਼ਿਆਦਾ ਹੋ ਗਈ ਆ, ਤਾਂ ਉਹ ਥੋੜ੍ਹਾ ਜਿਹਾ ਅਜੇ ਘੱਟ ਵਾ, ਉਹਦਾ ਬਰਾਬਰ ਜਿਹਾ ਹੀ ਆ, ਬਾਹਲਾ ਨਹੀਂ, ਇੱਕ ਅੱਧੀ ਇੰਚੀ ਦਾ ਹੀ ਫਰਕ ਆ।
ਹੂੰ ਹੂੰ
ਉੱਦਾਂ ਪਤਲੀ ਆ ਤਾਂ ਕਰਕੇ ਜ਼ਿਆਦਾ ਹੀ ਲੱਗਦੀ ਆ ਲੰਬੀ।
ਹੂੰ। ਸੋਨੂੰ ਬਾਈ, ਇੱਕ ਗੱਲੋਂ ਮਾਣ ਮਹਿਸੂਸ ਹੁੰਦਾ ਨਾ ਤੁਹਾਨੂੰ ਵੀ ਜਿੰਨੀ ਵੀ ਕਬੱਡੀ ਖੇਡੀ ਆ, ਸਾਫ਼ ਸੁਥਰੀ ਖੇਡੀ ਆ ਤੇ ਨਾਲੇ ਸਾਰਿਆਂ ਨਾਲ ਬਣਾ ਕੇ ਰੱਖੀ, ਤੇ ਔਖੇ ਵੇਲੇ ਅੱਜ ਸਾਰੇ ਖੜੇ ਆ।
ਹਾਂਜੀ ਹਾਂਜੀ ਭਾਅ ਜੀ, ਵਧੀਆ। ਅੱਜ ਤਾਈਂ ਹੈ ਨਾ ਗੇਮ ਦੇ ਵਿੱਚ ਕੋਈ ਇੱਦਾਂ ਵੱਡਾ ਹੈ ਨਾ ਕੋਈ ਧੋਖਾ ਨਹੀਂ ਕੀਤਾ।
ਹੂੰ।
ਅੱਜ ਤਾਈਂ ਕੋਈ ਬੰਦਾ ਕਹਿ ਦੇਵੇ ਇਹਨੇ ਚਿਕਨਾਈ ਵਾਲੀ ਚੀਜ਼ ਲਾਈ ਆ।
ਹੂੰ।
ਨਾ ਮੈਂ ਹੈ ਨਾ ਕਿਸੇ ਰੈਫਰੀ ਨਾਲ ਲੜਿਆ, ਨਾ ਕਿਸੇ ਪਲੇਅਰ ਨਾਲ ਬਾਹਲਾ।
ਹੂੰ। ਹੂੰ।
ਅਤੇ ਹੁਣ ਤਾਂ ਮੈਂ ਜਦੋਂ ਬਾਅਦ 'ਚ ਜੇ ਮੈਨੂੰ ਕਦੀ ਕੋਈ ਆਵਾਜ਼ ਮਾਰ ਕੇ ਮੇਰੇ ਹੈ ਨਾ ਇਹਦਾ ਚੈੱਕ ਨਹੀਂ ਕਰਦਾ ਵੀ ਬਾਮ ਲਾਈ ਆ ਜਾਂ ਤੇਲ ਲਾਇਆ, ਕਿਉਂਕਿ ਸਾਰਿਆਂ ਨੂੰ ਪਤਾ ਸੀ ਇਹ ਲਾਉਂਦਾ ਹੀ ਨਹੀਂ ਗਾ।
ਹੂੰ। ਹੂੰ।
ਆਪਾਂ ਕਦੀ ਨਹੀਂ ਇੱਦਾਂ, ਕੀ ਫਾਇਦਾ ਭਾਈ ਐਡੇ ਐਡੇ ਤਕੜੇ ਸਟਾਰ ਪਲੇਅਰ ਹੋਣ ਅਤੇ ਜੇ ਹੈ ਨਾ ਵਿੱਚ ਜਾ ਕੇ ਦੋਹੀਂ ਬੰਨੀ ਖੜ੍ਹੇ ਕਰਕੇ ਉਹਨਾਂ ਨੇ ਮਿੱਟੀ ਪਵੇ।
ਹੂੰ।
ਗੇਮ ਤਾਂ ਇਹ ਹੁੰਦੀ ਵੀ ਕੱਛੇ ਨੂੰ ਮਿੱਟੀ ਵੀ ਨਾ ਲੱਗੇ ਕੱਛੇ ਨੂੰ।
ਹੂੰ। ਤੇ ਕਿੱਥੇ ਰਹਿ ਜਾਂਦੀ ਆ? ਹਾਂ।
ਉਹ ਕਾਹਦੀ ਕਬੱਡੀ? ਮੈਂ ਕੋਈ ਸਟਾਰ ਨਹੀਂ ਮੰਨਦਾ ਉਹ ਪਲੇਅਰ ਨੂੰ ਜਿਹੜਾ ਹੈ ਨਾ ਜਿਹਦੇ 'ਤੇ ਮਿੱਟੀ ਪਾਉਣੀ ਪਵੇ ਬੁੱਕ ਭਰ ਭਰ ਕੇ।
ਹੂੰ। ਸਹੀ ਗੱਲ ਆ।
ਠੀਕ ਨਹੀਂ? ਅਤੇ ਪਰ ਸਮਝਦੇ ਨਹੀਂ ਪਲੇਅਰ ਇਹ 'ਚ ਮੈਂ ਨਹੀਂ ਮੰਨਦਾ ਉਹ ਸਟਾਰ ਆ, ਉਹ ਕੋਈ ਪਲੇਅਰ ਨਹੀਂ ਗਾ।
ਹੂੰ। ਹੂੰ।
ਹਾਂ, ਕਿਉਂਕਿ ਇਹ ਗੇਮ ਇੱਦਾਂ ਹੁੰਦੀ ਭਲਵਾਨੀ ਵੀ, ਇਹ ਵੀ ਕਹਿਣਾ ਕੱਛੇ ਨੂੰ ਮਿੱਟੀ ਨਾ ਲੱਗੇ।
ਹੂੰ।
ਅਤੇ ਇੱਥੇ ਤਾਂ ਬੁੱਕ ਭਰ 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 ਕੇ ਪਵਾਉਣ ਡਏ ਵੱਡੇ ਵੱਡੇ ਸਟਾਰ ਪਲੇਅਰ, ਅਤੇ ਕੀ ਫਾਇਦਾ ਗੇਮ ਦਾ ਜੇ ਤੁਸੀਂ ਤੇਲ ਲਾ ਕੇ ਖੇਡਣਾ, ਚੀਟ ਹੀ ਕਰਨਾ ਵਾ।
ਹੂੰ।
ਮਾਂ ਵਾ, ਤੁਸੀਂ ਮਾਂ ਨਾਲ ਹੀ ਗਲਤ ਕਰੀ ਜਾਂਦੇ ਆ।
ਹੂੰ। ਸਹੀ ਗੱਲ ਆ ਬਾਈ।
ਮਹਾਰਾਜ ਦੀ ਮਿਹਰ ਨਾਲ ਜਿੰਨਾ ਹੋ ਸਕਿਆ ਹੈ ਨਾ ਵੱਧ ਤੋਂ ਵੱਧ ਆਪਦੀ ਮਾਂ ਦੇ ਨਾਲ ਮੈਂ ਹੈ ਨਾ ਸਹੀ ਕੀਤਾ।
ਹੂੰ।
ਚਲੋ ਜਿੱਥੇ ਜਾ ਕੇ ਕੋਈ ਚੀਜ਼ ਵਰਤਣੀ ਪੈਂਦੀ ਆ, ਵਰਤਣੀ ਪੈਂਦੀ ਆ, ਪਰ ਆਹ ਨੋਰਮਲ ਜਿਹੀਆਂ ਜਿੱਦਾਂ ਤੇਲ ਲਾ ਲਿਆ, ਬਾਮ ਲਾ ਲਈ ਹੈ ਨਾ, ਇੱਦਾਂ ਦਾ ਕੁਛ ਨਹੀਂ।
ਹੂੰ। ਹੂੰ।
ਹਾਂ, ਮਹਾਰਾਜ ਦੀ ਮਿਹਰ ਨਾਲ ਆਪਾਂ ਇੰਨੀ ਵੀ ਸਾਫ਼ ਸੁਥਰੀ ਸਾਰਿਆਂ ਨੂੰ ਪਤਾ ਵਾ ਕਬੱਡੀ ਖੇਡੀ ਆ।
ਹੂੰ। ਤੇ ਬਾਹਰ ਭਾਈ ਜਿੰਨੇ ਤੁਹਾਡੇ ਪ੍ਰਮੋਟਰ ਸੀਗੇ, ਜਿਹੜੀਆਂ ਕਲੱਬਾਂ ਵੱਲੋਂ ਤੁਸੀਂ ਖੇਡੇ ਆ, ਤੇ ਉਹਨਾਂ ਨਾਲ ਕਿੱਦਾਂ ਗੱਲਬਾਤ ਹੋਈ ਤੁਹਾਡੀ?
ਹਾਂ, ਉਹਨਾਂ ਨਾਲ ਹੋਈ ਨਹੀਂ, ਮੁੰਡਿਆਂ ਨਾਲ ਜਿੱਦਾਂ ਹੋਈ ਜਿਹੜੇ ਨਾਲ ਆ ਉੱਥੇ ਤੋਂ ਉਹਨਾਂ ਨੇ ਉੱਦਾਂ ਕੀਤੀ ਆ।
ਹੂੰ।
ਅਤੇ ਉੱਦਾਂ ਚਲੋ ਆਪਣਾ।
ਵੈਸੇ ਤੁਸੀਂ ਪਿਛਲੀ ਵੀਡੀਓ ਕਰਦੇ ਸੀ ਵੀ ਹੱਕ ਵੀ ਪੂਰਾ ਦਿੱਤਾ ਉਹਨਾਂ ਨੇ, ਹਨਾ?
ਹਾਂ ਹਾਂ, ਨਹੀਂ ਉਹ ਨਹੀਂ ਆਪਾਂ ਉਹਨਾਂ 'ਤੇ ਕੋਈ ਇੱਦਾਂ ਗੁੱਸਾ ਗਿਲਾ ਨਹੀਂ।
ਹੂੰ।
ਹੁਣ ਮੈਂ ਕੈਨੇਡਾ ਗਿਆ ਸੀਗਾ ਅਤੇ ਇਹੋ ਜਿਹੀ ਪ੍ਰੋਬਲਮ ਪੈ ਗਈ ਸੀ। ਅੱਜ ਮੈਂ ਗਿਆ ਵਾਂ ਅਤੇ ਕੱਲ੍ਹ ਨੂੰ ਲਾ ਲਓ ਹੈ ਨਾ ਉੱਥੇ ਪਹੁੰਚ ਗਿਆ ਅਤੇ ਇੱਕ ਦਿਨ ਹੀ ਗਏ ਨੂੰ ਹੋਇਆ ਸੀਗਾ ਅਤੇ ਮੈਨੂੰ ਪੈਸੇ ਚਾਹੀਦੇ ਸੀਗੇ, ਲੱਖ ਰੁਪਈਆ, ਘਰੇ ਕੋਈ ਪ੍ਰੋਬਲਮ ਹੈਗੀ।
ਹੂੰ। ਹੂੰ। ਅੱਛਾ। ਅੱਛਾ। ਹੂੰ। ਹੂੰ।
ਅਤੇ ਮੈਂ ਇਹਨਾਂ ਨੂੰ ਕਿਹਾ ਵੀ ਇੱਦਾਂ, ਉਹ ਭਾਜੀ ਹੁਣੀ ਨੀਟੂ ਭਾਜੀ, ਲਾਲੀ ਢੇਸੀ ਭਾਜੀ, ਹਾਂ ਹੁਣ ਚੱਲ ਭਾਜੀ ਹੁਣੀ ਹੈ ਨਹੀਂ ਗੇ, ਲਾਲੀ ਢੇਸੀ, ਉਹ ਵੀ ਉਹ ਕਹਿੰਦੇ ਵੀ ਜੇ ਤੂੰ ਹੈ ਨਾ ਪੈਸੇ ਵੀ ਤੈਨੂੰ ਦੇ ਦਿੰਦੇ ਹਾਂ, ਜੇ ਤੈਨੂੰ ਇੰਡੀਆ ਜਾਣਾ ਹੈ ਨਾ ਚੱਲ ਜਾ, ਕੋਈ ਗੱਲ ਨਹੀਂ, ਜੇ ਤੈਨੂੰ ਜ਼ਿਆਦਾ ਪ੍ਰੋਬਲਮ ਆ ਹੈ ਨਾ।
ਨੀਟੂ ਕੰਗ। ਹੂੰ। ਹੂੰ। ਅੱਛਾ। ਹੂੰ।
ਦੂਜੇ ਦਿਨ ਹੀ ਉਹ ਕਹਿੰਦੇ ਚੱਲ ਜਾ, ਕੋਈ ਚੱਕਰ ਨਹੀਂ ਗਾ, ਬਾਅਦ 'ਚ ਸੱਦ ਵੀ ਲਵਾਂਗੇ ਤੈਨੂੰ, ਜੇ ਕੋਈ ਗੱਲਬਾਤ ਆ ਚੱਲ ਜਾ।
ਹੂੰ।
ਮੈਂ ਕਿਹਾ ਨਹੀਂ ਭਾਜੀ ਪੈਸੇ ਹੀ ਚਾਹੀਦੇ।
ਹੂੰ।
ਦੂਜੇ ਦਿਨ ਹੀ ਉਹਨਾਂ ਨੇ ਘਰੇ ਪੈਸੇ ਪਾ ਤੇ।
ਹੂੰ।
ਹਾਂ, ਬਾਕੀ ਹੈ ਨਾ ਉੱਦਾਂ ਵੀ ਮੈਨੂੰ ਚਲੋ ਵਧੀਆ ਜਿੰਨਾ ਹੱਕ ਹੈਗਾ ਮੇਰਾ ਐਨ ਵਧੀਆ ਪੈਸੇ ਦਿੱਤੇ।
ਹੂੰ।
ਮੈਂ ਭਾਜੀ ਇੱਦਾਂ ਹੈਗਾ ਮੇਰਾ ਹੈ ਨਾ, ਗੇਮ ਨਾਲ ਮੇਰਾ ਬਹੁਤ ਸੀ। ਮੈਂ ਉੱਥੇ ਨਾ ਪਲੇਅਰਾਂ ਨੂੰ ਪੁੱਛ ਲੈਣ, ਬੋਲੇ ਹੋਣੀ, ਹੋਰ ਆਪਣੇ ਪਿਆਰੇ ਹੋਣੀ ਆ, ਕੀਪੇ ਢੱਡੇ ਹੋਣੀ, ਸਾਰਿਆਂ ਨੂੰ ਪਤਾ।
ਹਾਂ। ਹੂੰ ਹੂੰ
ਜੇ ਨਾ ਮੈਚ ਹਾਰ ਜਾਂਦੇ ਸੀਗੇ, ਮੈਂ ਰੋਣ ਲੱਗ ਜਾਂਦਾ ਸੀਗਾ।
ਹੂੰ ਹੂੰ। ਅੱਛਾ।
ਹਾਂ, ਮੈਂ ਦੂਜਾ ਥੋੜ੍ਹਾ ਕਈ ਵਾਰੀ ਕਈ ਪਲੇਅਰ ਥੋੜ੍ਹੀ ਮਿਹਨਤ ਨਹੀਂ ਲਾਉਂਦੇ, ਮੈਂ ਕਹਿਣਾ ਭਾਈ ਯਾਰ ਮੈਂ ਇੱਥੇ ਕਬੱਡੀ ਖੇਡਣਾ ਇਕੱਲਾ ਵਾਂ, ਇਹ ਮੇਰੇ ਨਾਲ ਮਿਹਨਤ ਨਹੀਂ ਲਾਉਂਦੇ, ਘੱਟ ਲਾਉਂਦੇ ਆ ਜਾਂ ਅਤੇ ਕਹੋ ਤੁਸੀਂ ਅਸੀਂ ਹੈ ਨਾ ਮੈਚ ਜਿੱਤਣਾ, ਹੁਣ ਆਏ ਆ ਤੁਸੀਂ ਸੱਦਿਆ ਸੀ ਪੂਰਾ।
ਹੂੰ
ਮੈਨੂੰ ਹੁੰਦਾ ਵੀ ਜੇ ਕਿਸੇ ਨੇ ਜਿੱਦਾਂ ਗਏ ਆ, ਪੈਸੇ ਦੇਣੇ ਆ, ਉਹਦਾ ਪੂਰਾ ਕੰਮ ਹੋਵੇ।
ਹੂੰ
ਤਾਂ ਮੈਂ ਹੈ ਨਾ ਰੋਣ ਲੱਗ ਜਾਂਦਾ ਹੈਗਾ, ਇੰਨਾ ਆਪਣਾ ਪਿਆਰ ਹੈਗਾ ਕਬੱਡੀ ਨਾਲ ਵੀ ਅਗਲੇ ਨੂੰ ਮੈਚ ਜਿੱਤ ਕੇ ਦੇਣਾ ਵਾ।
ਹੂੰ
ਹਾਂ, ਬਾਕੀ ਸਾਰਿਆਂ ਨਾਲ ਚਲੋ ਤੇ ਪ੍ਰੇਮ ਕਲੱਬ ਵਾਲਿਆਂ ਨਾਲ ਵਧੀਆ, ਉਹਨਾਂ ਨੂੰ ਪਤਾ ਵੀ ਜਿਹੜੇ 10 ਸਾਲ ਪਹਿਲਾਂ ਨਾ ਪਲੇਅਰ ਗਏ ਆ, ਉਹਨਾਂ 'ਤੇ ਨਹੀਂ ਉਨਾ ਯਕੀਨ ਜਿੰਨਾ ਮੇਰੇ 'ਤੇ।
ਹੂੰ
ਭਾਜੀ ਨੀਟੂ ਹੁਣਾਂ ਨੇ ਆਪ ਕਹਿਣਾ ਜਿੱਥੇ ਚਿੜੀ ਭਾ ਨੇ ਆਪਣੇ ਨਾਲ ਖੜ੍ਹਨਾ, ਹੋਰ ਨਹੀਂ ਕੋਈ ਵੀ।
ਹੂੰ
ਇਹ ਨਹੀਂ ਕਹਿੰਦੇ ਭੱਜਦਾ, ਬਾਕੀਆਂ ਦਾ ਨਹੀਂ ਸਾਨੂੰ ਪਤਾ ਇੱਦਾਂ। ਤਾਂ ਵਧੀਆ ਹੈਗਾ, ਆਪਾਂ ਨੂੰ ਵਧੀਆ ਹੱਕ ਵੀ ਦਿੱਤਾ, ਵਧੀਆ ਆਪਾਂ ਕੋਈ ਨਹੀਂ।
ਹੂੰ।
ਬਾਕੀ ਚਲੋ ਹੁਣ ਵੀ ਜੇ ਉਹਨਾਂ ਨੂੰ ਪਤਾ ਲੱਗੂਗਾ ਤਾਂ ਜ਼ਰੂਰ ਕਰੂਗੇ ਆਪਣੀ Help.
ਹਾਂਜੀ ਹਾਂਜੀ।
ਸਾਰਿਆਂ ਨਾਲ ਲੱਖੇ ਭਾਜੀ ਹੁਣਾਂ ਨਾਲ ਸਾਰਿਆਂ ਨਾਲ ਆਪਣਾ ਵਧੀਆ ਹੈਗਾ ਤੇ ਪ੍ਰੇਮ।
ਹੂੰ। ਅਤੇ ਬਾਕੀ ਜਿੰਨੇ ਵੀ ਕਬੱਡੀ ਨੂੰ ਪਿਆਰ ਕਰਨ ਵਾਲੇ ਆ, ਮੇਰੇ ਵੱਲੋਂ ਵੀ ਅਪੀਲ ਆ, ਭਾਜੀ ਦਾ ਟਰਾਂਸਪਲਾਂਟ ਹੋਣਾ ਵਾ ਮੇ ਬੀ ਭਾਈ ਵੀਰਵਾਰ ਹੈ ਨਾ, ਵੀਰ ਸ਼ੁੱਕਰਵਾਰ।
ਹਾਂ, ਬਸ 10 ਕੁ ਦਿਨਾਂ ਦੇ ਵਿੱਚ ਫਾਈਲ ਤੇ ਫਾਈਲ ਹੋਣੀ ਹੈ, ਜਿੱਦਾਂ ਸਾਰਾ ਪੇਪਰ ਵਰਕ ਇੱਥੋਂ ਨਾ ਜਾਂਦਾ, ਪੁਲਿਸ ਦੇ ਸਾਰੇ ਪੇਪਰ ਬਣਾਉਣੇ ਪੈਂਦੇ ਆ, ਅਤੇ 10 ਕੁ ਦਿਨਾਂ 'ਚ ਹੋ ਜਾਊਗਾ ਮੇਰੇ ਹਿਸਾਬ ਨਾਲ, ਇੰਨੇ ਕੁ ਹੋ ਜਾਏ।
ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ ਹੂੰ। ਜ਼ਰੂਰੀ ਨਹੀਂ ਜ਼ਿਆਦਿਆਂ ਨਾਲ ਹੀ, ਜਿੰਨੇ ਵੀ ਤੁਹਾਡੇ ਕੋਲ ਸਰਦੇ ਆ, 500, 1000, 2000, ਤੁਸੀਂ ਪਲੀਜ਼ ਵੀਰ ਦੀ Help ਕਰੋ।
ਹਾਂ, ਜਿਹੜਾ ਨਹੀਂ ਵੀ ਅਰਦਾਸ ਵੀ ਕਰ ਦੇਵੇ ਇੰਨਾ ਹੀ ਮਾਰ।
ਹਾਂ, ਬਾਕੀ ਅਰਦਾਸ ਵੀ ਕਰੋ। ਹਾਂ,
ਹਾਂ, ਪੈਸੇ ਵੀ ਚਲੋ ਜਿੱਥੇ ਲੋੜ ਆ, ਪਰ ਅਰਦਾਸ ਨੇ ਜ਼ਿਆਦਾ ਕੰਮ ਕਰਨਾ।
ਅਰਦਾਸ ਜ਼ਿਆਦਾ ਕੰਮ।
ਆਪਾਂ ਤਾਂ ਕਹਿੰਦੇ ਅਰਦਾਸ ਵੀ ਜ਼ਰੂਰ ਕਰੋ, ਜਿੱਦਾਂ ਵੀ ਤੁਸੀਂ ਗੁਰਦੁਆਰੇ ਜਾਂ ਕਿਤੇ ਜਾਂਦੇ ਆ, ਉੱਥੇ ਵੀ ਚੱਲ ਕਰਾ ਦਿਓ ਅਰਦਾਸ ਹੈ ਨਾ ਵੀ, ਕਿਉਂਕਿ ਡਾਕਟਰਾਂ ਦੇ ਵਿੱਚ ਦੀ ਵੀ ਮਹਾਰਾਜ ਨੇ ਜੋ ਕਰਨਾ ਕਰਨਾ, ਜੇ ਆਪਰੇਸ਼ਨ ਵੀ ਹੋਣਾ ਵਾ ਅਤੇ ਡਾਕਟਰਾਂ ਦੇ ਵਿੱਚ ਮਹਾਰਾਜ ਆਪਦਾ ਹੱਥ ਰੱਖੂਗਾ ਅਤੇ ਸਾਰਾ ਕੁਛ ਵਧੀਆ ਹੋ ਜਾਊਗਾ ਜੇ ਅਰਦਾਸ ਕਰਾਂਗੇ ਤਾਂ।
ਹੂੰ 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 ਹੂੰ। ਹਾਂਜੀ ਹਾਂਜੀ। ਹੂੰ ਹੂੰ। ਅਤੇ ਬਾਕੀ ਭਾਈ ਦੇ ਬੱਚੇ ਵੀ ਛੋਟੇ ਛੋਟੇ ਆ ਨਾ, ਅਤੇ ਆਪਣਾ ਚਲੋ ਗੁਜ਼ਾਰਾ ਕਰੀ ਜਾਂਦਾ ਸੀਗਾ, ਮੱਝਾਂ ਮੁੱਝਾਂ ਰੱਖੀਆਂ ਹੋਈਆਂ ਸੀ ਘਰੇ।
ਹੁਣ ਤਾਂ ਵੇਚਣੇ ਪਏ ਆ।
ਅਤੇ ਹੁਣ ਜਿਹੜੀ ਕੰਡੀਸ਼ਨ ਆ, ਆਪਾਂ ਸਾਰਿਆਂ ਨੂੰ ਨਾਲ ਖੜ੍ਹਨ ਦੀ ਲੋੜ ਆ, ਅਤੇ ਪਲੀਜ਼ ਤੁਸੀਂ ਭਾਈ ਦਾ ਜ਼ਰੂਰ ਸਾਥ ਦਿਓ। ਭਾਅ ਜੀ, ਇੱਕ ਵਾਰ ਦੁਬਾਰਾ ਤੁਸੀਂ ਅਪੀਲ ਕਰ ਦਿਓ।
ਹਾਂਜੀ ਹਾਂਜੀ ਭਾਜੀ, ਸਾਰਿਆਂ ਦਾ ਧੰਨਵਾਦ ਆ ਜਿਨ੍ਹਾਂ ਨੇ Help ਕੀਤੀ ਆ, ਅਤੇ ਬਾਕੀ ਵੀ ਸਾਰੇ ਭਰਾਵਾਂ ਨੂੰ ਇਹੋ ਹੀ ਬੇਨਤੀ ਆ ਵੀ ਅਰਦਾਸ ਕਰਿਓ, ਅਤੇ ਬਾਕੀ ਜੋ ਵੀ ਤਿਲ ਫੁੱਲ ਸੇਵਾ ਦੇ ਸਕਦੇ ਆ ਮੇਰਾ ਵੀਰ ਜ਼ਰੂਰ ਭੇਜ ਦਿਓ।
ਹੂੰ ਹੂੰ ਹੂੰ। ਬਾਕੀ ਆਪਾਂ ਗੂਗਲ ਪੇ ਨੰਬਰ ਅਤੇ ਅਕਾਊਂਟ ਨੰਬਰ ਭਾਈ ਦਾ ਵਿੱਚ ਸੈਂਡ ਕਰ ਦੇਵਾਂਗੇ ਹੈ ਨਾ, ਨਾਲ ਅਟੈਚ ਕਰ ਦੇਵਾਂਗੇ। ਅਤੇ ਤੁਸੀਂ ਜਿੰਨੇ ਵੀ ਭਰਾ ਵਾ, ਰਿਕੁਐਸਟ ਹੀ ਆ, ਭਾਜੀ ਦੀ Support ਜ਼ਰੂਰ ਕਰੋ ਤੁਸੀਂ।
ਠੀਕ ਆ ਭਾਜੀ? ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।